ਦੋਸਤੋ, ਬੀਬੀ ਰਜਨੀ ਦੀ ਕਹਾਣੀ ਤਾਂ ਤੁਸੀਂ ਸੁਣੀ ਹੀ ਹੋਵੇਗੀ ਅਤੇ ਅੱਜ ਕੱਲ੍ਹ ਜੋ ਬੀਬੀ ਰਜਨੀ ਦੀ ਫਿਲਮ ਬਹੁਤ ਹੀ ਟ੍ਰੈਂਡਿੰਗ ਵਿੱਚ ਚੱਲ ਰਹੀ ਆ। ਤੁਸੀਂ ਵੀ ਆਪਣੇ ਪਰਿਵਾਰ ਸਮੇਤ ਫਿਲਮ ਜ਼ਰੂਰ ਦੇਖ ਕੇ ਆਇਓ, ਬਹੁਤ ਹੀ ਸੋਹਣੀ ਫਿਲਮ ਆ। ਦੋਸਤੋ, ਬੀਬੀ ਰਜਨੀ ਦੀ ਕਹਾਣੀ ਵਿਸਤਾਰ ਪੂਰਵਕ ਸੁਣਦੇ ਹਾਂ। ਪੱਟੀ ਸ਼ਹਿਰ ਦਾ ਸਾਹੂਕਾਰ, ਜਿਸ ਦਾ ਨਾਮ ਸੀ ਧੁਨੀ ਚੰਦ। ਧੁਨੀ ਚੰਦ ਦਾ ਪੂਰੇ ਇਲਾਕੇ ਵਿੱਚ ਬਹੁਤ ਨਾਮ ਅਤੇ ਰੁਤਬਾ ਸੀ। ਉਸ ਕੋਲ ਬਹੁਤ ਸਾਰਾ ਪੈਸਾ ਅਤੇ ਜਾਇਦਾਦ ਸੀ। ਉਸ ਕੋਲ ਐਸ਼ੋ ਆਰਾਮ ਅਤੇ ਧਨ ਦੌਲਤ ਦੀ ਕੋਈ ਕਮੀ ਨਹੀਂ ਸੀ। ਪਰ ਦੁਨੀ ਚੰਦ ਬਹੁਤ ਹੰਕਾਰੀ ਸੀ। ਦੁਨੀ ਚੰਦ ਦਿੱਲੀ ਰਿਆਸਤ ਵਿੱਚ ਸੀ ਤਾਂ ਉਸ ਸਮੇਂ ਇਹ ਪਿੰਡ ਮੁਗਲਾਂ ਦੇ ਅਧੀਨ ਆਉਂਦਾ ਸੀ ਅਤੇ ਦੁਨੀ ਚੰਦ ਦਿੱਲੀ ਦੇ ਮਸ਼ਹੂਰ ਦਰਬਾਰ ਲਈ ਲਗਾਨ ਵਸੂਲਣ ਦਾ ਕੰਮ ਕਰਦਾ ਸੀ ਅਤੇ ਪੱਟੀ ਰਿਆਸਤ ਵਿੱਚ ਉਸ ਦਾ ਬਹੁਤ ਦਬਦਬਾ ਸੀ। ਪਰ ਦੁਨੀ ਚੰਦ ਦੀਆਂ ਛੇ ਧੀਆਂ ਸਨ ਅਤੇ ਉਸ ਦੇ ਕੋਈ ਪੁੱਤਰ ਨਹੀਂ ਸੀ। ਜਦੋਂ ਉਸ ਦੀ ਸੱਤਵੀਂ ਸੰਤਾਨ ਜਨਮ ਲੈਣ ਵਾਲੀ ਸੀ ਤਾਂ ਉਸ ਸਮੇਂ ਦੁਨੀ ਚੰਦ ਨੇ ਬਹੁਤ ਹੀ ਮੰਦਰਾਂ ਅਤੇ ਮਸੀਤਾਂ ਵਿੱਚ ਜਾ ਕੇ ਪੁੱਤ ਦੀ ਦਾਤ ਲਈ ਮੱਥੇ ਟੇਕੇ, ਹਵਨ ਕਰਾਏ ਅਤੇ ਵੱਡੇ ਵੱਡੇ ਦਾਨ ਪੁੰਨ ਕੀਤੇ। ਪਰ ਛੇ ਧੀਆਂ ਤੋਂ ਬਾਅਦ ਇਸ ਵਾਰ ਵੀ ਉਸ ਦੇ ਘਰ ਧੀ ਨੇ ਹੀ ਜਨਮ ਲਿਆ। ਇਸ ਬੱਚੀ ਦਾ ਨਾਮ ਰੱਖਿਆ ਗਿਆ ਰਜਨੀ। ਰਜਨੀ ਦੇ ਜਨਮ ਤੋਂ ਬਾਅਦ ਦੁਨੀ ਚੰਦ ਦਾ ਰੱਬ ਤੋਂ ਵਿਸ਼ਵਾਸ ਹੀ ਉੱਠ ਗਿਆ ਸੀ। ਉਸ ਨੇ ਆਪਣੇ ਇਲਾਕੇ ਦੇ ਸਾਰੇ ਮੰਦਰ ਅਤੇ ਮਸੀਤ ਬੰਦ ਕਰਵਾ ਦਿੱਤੇ। ਦੁਨੀ ਚੰਦ ਆਪਣੇ ਆਪ ਨੂੰ ਰੱਬ ਤੋਂ ਵੀ ਉੱਪਰ ਸਮਝਣ ਲੱਗ ਗਿਆ ਸੀ। ਸਮਾਂ ਲੰਘਿਆ, ਬੀਬੀ ਰਜਨੀ ਜਵਾਨ ਹੋਈ। ਬੀਬੀ ਰਜਨੀ ਪਰਮਾਤਮਾ ਦਾ ਨਾਮ ਜਪਦੀ ਰਹਿੰਦੀ ਸੀ ਅਤੇ ਇਹ ਗੱਲ ਉਸ ਦੇ ਪਿਓ ਦੁਨੀ ਚੰਦ ਨੂੰ ਮਨਜ਼ੂਰ ਨਹੀਂ ਸੀ। ਇੱਕ ਦਿਨ ਕੀ ਹੋਇਆ ਕਿ ਦੁਨੀ ਚੰਦ ਨੇ ਆਪਣੀਆਂ ਸੱਤੇ ਧੀਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਪੁੱਛਣ ਲੱਗਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਅਤੇ ਕਿਸ ਦਾ ਦਿੱਤਾ ਪਾਉਂਦੀਆਂ ਹੋ? ਤਾਂ ਦੁਨੀ ਚੰਦ ਦੇ ਇਸ ਸਵਾਲ ਦਾ ਉਹ ਛੇਵੇਂ ਧੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਹੀ ਖਾਂਦੇ ਹਾਂ ਅਤੇ ਤੁਹਾਡਾ ਦਿੱਤਾ ਹੀ ਪਹਿਨਦੀਆਂ ਹਾਂ। ਪਰ ਰਜਨੀ ਇੱਕ ਪਾਸੇ ਖੜੀ ਹੋਈ ਸੀ ਅਤੇ ਉਹ ਚੁੱਪ ਸੀ। ਜਦੋਂ ਇਹ ਸਵਾਲ ਦੁਨੀ ਚੰਦ ਨੇ ਰਜਨੀ ਤੋਂ ਪੁੱਛਿਆ ਤਾਂ ਰਜਨੀ ਨੇ ਜਵਾਬ ਦਿੱਤਾ ਕਿ ਪਿਤਾ ਜੀ, ਮੈਂ ਤਾਂ ਰੱਬ ਦਾ ਦਿੱਤਾ ਖਾਂਦੀ ਹਾਂ। ਰੱਬ ਤਾਂ ਛੋਟੇ-ਛੋਟੇ ਜਨੌਰ ਅਤੇ ਪਸ਼ੂ ਪੰਛੀਆਂ ਨੂੰ ਵੀ ਖਾਣਾ ਦਿੰਦਾ ਹੈ। ਰੱਬ ਤਾਂ ਪੱਥਰਾਂ ਵਿੱਚ ਬੈਠੇ ਹੋਏ ਕੀੜਿਆਂ ਨੂੰ ਵੀ ਖਾਣਾ ਦਿੰਦਾ ਹੈ। ਤੁਸੀਂ ਵੀ ਰੱਬ ਦਾ ਦਿੱਤਾ ਹੀ ਖਾਂਦੇ ਹੋ ਅਤੇ ਮੈਂ ਵੀ ਰੱਬ ਦਾ ਦਿੱਤਾ ਹੀ ਖਾਂਦੀ ਹਾਂ। ਰਜਨੀ ਦਾ ਜਵਾਬ ਸੁਣ ਕੇ ਸਾਹੂਕਾਰ ਦੁਨੀ ਚੰਦ ਨੂੰ ਗੁੱਸਾ ਆ ਗਿਆ। ਉਹ ਰਜਨੀ ਨੂੰ ਕਹਿਣ ਲੱਗਿਆ ਕਿ ਜੇਕਰ ਤੈਨੂੰ ਇਹ ਲੱਗਦਾ ਹੈ ਕਿ ਤੈਨੂੰ ਰੱਬ ਹੀ ਸਭ ਕੁਝ ਦਿੰਦਾ ਹੈ, ਤਾਂ ਹੁਣ ਮੈਂ ਦੇਖਦਾ ਹਾਂ ਕਿ ਤੈਨੂੰ ਰੱਬ ਕੀ ਕੁਝ ਦਿੰਦਾ ਹੈ। ਮੈਂ ਤੇਰਾ ਵਿਆਹ ਇੱਕ ਕੋਹੜੀ ਨਾਲ ਕਰਾਂਗਾ ਜੋ ਤੁਰ ਫਿਰ ਵੀ ਨਾ ਸਕਦਾ ਹੋਵੇ। ਫੇਰ ਮੈਂ ਦੇਖਾਂਗਾ ਕਿੱਥੇ ਹੈ ਤੇਰਾ ਰੱਬ, ਕਿੱਥੋਂ ਦਿੰਦਾ ਹੈ ਤੈਨੂੰ ਖਾਣ ਨੂੰ। ਫਿਰ ਦੁਨੀ ਚੰਦ ਨੇ ਇਸ ਤਰ੍ਹਾਂ ਹੀ ਕੀਤਾ। ਦੁਨੀ ਚੰਦ ਨੇ ਇੱਕ ਰਜਨੀ ਦੇ ਹਾਣ ਦਾ ਮੁੰਡਾ ਲੱਭਿਆ ਅਤੇ ਉਹ ਬਹੁਤ ਗਰੀਬ ਸੀ ਅਤੇ ਉਸ ਦੇ ਸਰੀਰ ਨੂੰ ਕੋਹੜ ਹੋਇਆ ਸੀ। ਦੁਨੀ ਚੰਦ ਨੇ ਪੰਡਤ ਨੂੰ ਬੁਲਾਇਆ ਤੇ ਉਸ ਮੁੰਡੇ ਨੂੰ, ਜਿਸ ਦਾ ਨਾਮ ਸੀ ਵਿਕਰਮ ਦੱਤ, ਉਹ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਸੀ। ਕੋਈ ਵੀ ਕੋਹੜ ਦੇ ਕਾਰਨ ਉਸ ਦੀ ਸ਼ਕਲ ਦੇਖਣਾ ਨਹੀਂ ਪਸੰਦ ਕਰਦਾ ਸੀ। ਇਸ ਲਈ ਲੋਕ ਉਸ ਨੂੰ ਆਪਣੇ ਪਿੰਡ ਵਿੱਚ ਵੜਨ ਨਹੀਂ ਸੀ ਦਿੰਦੇ। ਹੰਕਾਰ ਵਿੱਚ ਅੰਨ੍ਹੇ ਹੋਏ ਧੂਣੀ ਚੰਦ ਨੇ ਇੱਕ ਪੰਡਤ ਬੁਲਾਇਆ ਤੇ ਰਜਨੀ ਦਾ ਵਿਆਹ ਉਸ ਕੋਹੜੀ ਨਾਲ ਕਰ ਦਿੱਤਾ ਅਤੇ ਫਿਰ ਉਹਨਾਂ ਦੋਹਾਂ ਨੂੰ ਆਪਣੇ ਪਿੰਡੋਂ ਬਾਹਰ ਕੱਢ ਦਿੱਤਾ। ਰਜਨੀ ਨੇ ਆਪਣੇ ਪਿਤਾ ਦੇ ਹੁਕਮ ਨੂੰ ਮੰਨਦੇ ਹੋਏ ਆਪਣੇ ਪਿੰਡ ਅਤੇ ਆਪਣੇ ਘਰ ਤੋਂ ਦੂਰ ਚਲੀ ਗਈ। ਮਹਿਲਾਂ ਵਿੱਚ ਰਹਿਣ ਵਾਲੀ ਧੀ, ਜਿਸ ਨੇ ਪੱਕੀ ਪਕਾਈ ਰੋਟੀ ਵੀ ਕਦੇ ਥਾਲੀ ਵਿੱਚ ਪਾ ਕੇ ਨਹੀਂ ਖਾਧੀ ਸੀ, ਅੱਜ ਉਹ ਆਪਣੇ ਪਤੀ ਨੂੰ ਰੇਹੜੀ ਵਿੱਚ ਲੈ ਕੇ ਦਰ-ਦਰ ਦੀਆਂ ਠੋਕਰਾਂ ਖਾ ਰਹੀ ਸੀ ਅਤੇ ਉਹ ਭਗਵਾਨ ਅੱਗੇ ਅਰਦਾਸ ਕਰ ਰਹੀ ਸੀ ਕਿ ਹੇ ਪਰਮਾਤਮਾ, ਜੇਕਰ ਇਸ ਤਰ੍ਹਾਂ ਮੰਗ ਕੇ ਖਾਣਾ ਤੁਹਾਡੀ ਮਰਜ਼ੀ ਹੈ ਤਾਂ ਇਹ ਸਭ ਮੈਨੂੰ ਮਨਜ਼ੂਰ ਹੈ। ਅਤੇ ਉਹ ਭਗਵਾਨ ਅੱਗੇ ਆਪਣੇ ਪਤੀ ਦੇ ਠੀਕ ਹੋਣ ਦੀ ਵੀ ਅਰਦਾਸ ਕਰਦੀ। ਅਤੇ ਇਸ ਸਮੇਂ ਬੀਬੀ ਰਜਨੀ ਨੇ ਆਪਣੇ ਪਤੀ ਨਾਲ ਕਈ ਤੀਰਥਾਂ ਦੀ ਯਾਤਰਾ ਵੀ ਕੀਤੀ ਤਾਂ ਕਿ ਉਸ ਦੇ ਪਤੀ ਦਾ ਰੋਗ ਦੂਰ ਹੋ ਸਕੇ, ਕਿਉਂਕਿ ਉਸ ਦੇ ਪਤੀ ਨੂੰ ਲੋਕ ਪਿੰਡ ਵਿੱਚ ਵੜਨ ਨਹੀਂ ਦਿੰਦੇ ਸੀ। ਅਤੇ ਇਸ ਕਾਰਨ ਹੀ ਬੀਬੀ ਰਜਨੀ ਆਪਣੇ ਪਤੀ ਨੂੰ ਪਿੰਡ ਦੇ ਬਾਹਰ ਬਿਠਾ ਕੇ ਆਪ ਪਿੰਡ ਦੇ ਵਿੱਚ ਮੰਗਣ ਲਈ ਚਲੀ ਜਾਂਦੀ ਸੀ ਅਤੇ ਜੋ ਵੀ ਰੁੱਖਾ ਸੁੱਖਾ ਮਿਲਦਾ, ਪਹਿਲਾਂ ਆਪਣੇ ਪਤੀ ਨੂੰ ਖਵਾ ਕੇ ਅਤੇ ਫੇਰ ਆਪ ਖਾਂਦੀ। ਇਸ ਤਰ੍ਹਾਂ ਹੀ ਪਿੰਡ-ਪਿੰਡ ਘੁੰਮਦੇ ਇੱਕ ਦਿਨ ਉਹ ਪਿੰਡ ਚੱਕ ਰਾਮਦਾਸਪੁਰਾ ਪਹੁੰਚ ਜਾਂਦੀ ਹੈ, ਜਿਸ ਨੂੰ ਅੱਜ ਕੱਲ੍ਹ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਨਾਮ ਤੋਂ ਜਾਣਦੇ ਹਾਂ। ਉੱਥੇ ਇੱਕ ਪਾਣੀ ਦੀ ਛੱਪੜੀ ਹੁੰਦੀ ਹੈ। ਬੀਬੀ ਰਜਨੀ ਨੇ ਆਪਣੇ ਪਤੀ ਨੂੰ ਬੇਰੀ ਦੀ ਸੰਘਣੀ ਛਾਂ ਦੇ ਹੇਠਾਂ ਬਿਠਾ ਦਿੱਤਾ ਅਤੇ ਆਪ ਮੰਗਣ ਲਈ ਚਲੀ ਗਈ। ਜਿਹੜੀ ਬੇਰੀ ਦੇ ਹੇਠਾਂ ਬੀਬੀ ਰਜਨੀ ਦਾ ਕੋਹੜੀ ਪਤੀ ਬੈਠਾ ਸੀ, ਉੱਥੇ ਕੁਝ ਕਾਂ ਵੀ ਬੈਠੇ ਸਨ। ਉਹ ਦੇਖ ਰਿਹਾ ਸੀ ਕਿ ਕਾਲੇ ਕਾਂ ਉੱਡ ਕੇ ਆਉਂਦੇ ਹਨ ਅਤੇ ਜਿਵੇਂ ਹੀ ਛੱਪੜੀ ਦੇ ਪਾਣੀ ਵਿੱਚ ਚੁੰਬੀ ਮਾਰਦੇ ਹਨ ਅਤੇ ਜਦੋਂ ਉਹ ਬਾਹਰ ਨਿਕਲਦੇ ਹਨ ਤਾਂ ਉਹਨਾਂ ਦਾ ਰੰਗ ਇੱਕਦਮ ਚਿੱਟਾ ਹੰਸ ਜਿਹਾ ਹੋ ਜਾਂਦਾ ਹੈ। ਇਹ ਦੇਖ ਕੇ ਬਿਕਰਮ ਦੱਤ ਹੈਰਾਨ ਰਹਿ ਗਿਆ। ਥੋੜ੍ਹੇ ਸਮੇਂ ਬਾਅਦ ਇਸ ਤਰ੍ਹਾਂ ਹੀ ਇੱਕ ਹੋਰ ਕਾਂ ਨੇ ਛੱਪੜੀ ਵਿੱਚ ਚੁੰਬੀ ਮਾਰੀ ਅਤੇ ਉਹ ਚਿੱਟਾ ਹੋ ਕੇ ਬਾਹਰ ਨਿਕਲ ਆਇਆ। ਇਹ ਦੇਖ ਕੇ ਬਿਕਰਮ ਦੱਤ ਦੇ ਮਨ ਵਿੱਚ ਸੁਝਾਅ ਆਇਆ ਕਿ ਲੱਗਦਾ ਹੈ ਕਿ ਇਹ ਕੋਈ ਆਮ ਛੱਪੜੀ ਨਹੀਂ ਹੈ। ਤਾਂ ਬਿਕਰਮ ਦੱਤ ਸੋਚਦਾ ਹੈ ਕਿ ਇੱਥੇ ਜ਼ਰੂਰ ਕਿਸੇ ਮਹਾਂਪੁਰਸ਼ ਦੀ ਕਿਰਪਾ ਹੋਈ ਹੈ, ਕਿਉਂ ਨਾ ਮੈਂ ਵੀ ਇਸ ਛੱਪੜੀ ਵਿੱਚ ਇਸ਼ਨਾਨ ਕਰਕੇ ਦੇਖਾਂ, ਹੋ ਸਕਦਾ ਹੈ ਕਿ ਮੇਰਾ ਵੀ ਕੋਹੜ ਦੂਰ ਹੋ ਜਾਵੇ। ਰੱਬ ਤੇ ਭਰੋਸਾ ਕਰਕੇ ਉਹ ਕਿਸੇ ਤਰ੍ਹਾਂ ਰੁੜਦਾ ਘਿਸੜਦਾ ਹੋਇਆ ਛੱਪੜੀ ਦੇ ਕਿਨਾਰੇ ਤੇ ਜਾ ਪਹੁੰਚਿਆ। ਉਸ ਨੂੰ ਡਰ ਵੀ ਸੀ ਕਿ ਉਹ ਛੱਪੜੀ ਵਿੱਚ ਹੀ ਨਾ ਰੁੜ ਜਾਵੇ, ਕਿਤੇ ਛੱਪੜੀ ਦਾ ਪਾਣੀ ਜ਼ਿਆਦਾ ਡੂੰਘਾ ਨਾ ਹੋਵੇ। ਇਹ ਸੋਚਦੇ ਹੋਏ ਉਸ ਨੇ ਬੇਰੀ ਦੀ ਇੱਕ ਟਾਹਣੀ ਫੜ ਲਈ ਅਤੇ ਛੱਪੜੀ ਵਿੱਚ ਉਤਰ ਗਿਆ। ਜਦੋਂ ਪਾਣੀ ਉਸ ਦੇ ਜ਼ਖਮਾਂ ਨੂੰ ਲੱਗਿਆ ਤਾਂ ਅਨੋਖਾ ਭਾਣਾ ਵਰਤਿਆ, ਉਸ ਦੇ ਸਾਰੇ ਜ਼ਖਮ ਮਿਟ ਗਏ। ਉਸ ਦਾ ਸਰੀਰ ਪੂਰੀ ਤਰ੍ਹਾਂ ਠੀਕ ਹੋ ਗਿਆ ਸੀ। ਆਪਣੇ ਸਰੀਰ ਵੱਲ ਦੇਖ ਕੇ ਉਹ ਬਹੁਤ ਖੁਸ਼ ਹੋਇਆ ਅਤੇ ਫਿਰ ਉਹ ਛੱਪੜੀ ਦੇ ਕਿਨਾਰੇ ਤੇ ਬੈਠ ਕੇ ਰਜਨੀ ਦੀ ਉਡੀਕ ਕਰਨ ਲੱਗਿਆ। ਜਦੋਂ ਰਜਨੀ ਆਈ ਤਾਂ ਆਪਣੇ ਪਿੰਗਲੇ ਪਤੀ ਨੂੰ ਉੱਥੇ ਨਾ ਦੇਖ ਕੇ ਉਹ ਹੈਰਾਨ ਰਹਿ ਗਈ। ਉਹ ਡਰ ਗਈ। ਉਹ ਆਪਣੇ ਪਤੀ ਦੀ ਥਾਂ ਤੇ ਇੱਕ ਖੂਬਸੂਰਤ ਜਿਹੇ ਨੌਜਵਾਨ ਨੂੰ ਬੈਠਾ ਹੋਇਆ ਦੇਖ ਕੇ ਡਰ ਗਈ। ਉਸ ਨੂੰ ਲੱਗਿਆ ਕਿ ਕਿਤੇ ਇਸ ਨੇ ਮੇਰੇ ਪਤੀ ਨੂੰ ਮਾਰ ਨਾ ਦਿੱਤਾ ਹੋਵੇ। ਜਦੋਂ ਰਜਨੀ ਉਸ ਦੇ ਕੋਲ ਗਈ ਅਤੇ ਗੁੱਸੇ ਵਿੱਚ ਉਸ ਨੂੰ ਪੁੱਛਣ ਲੱਗੀ ਕਿ ਮੇਰਾ ਪਤੀ ਕਿੱਥੇ ਹੈ? ਰਜਨੀ ਦੇ ਪਤੀ ਨੇ ਕਿਹਾ ਕਿ ਤੂੰ ਮੈਨੂੰ ਪਛਾਣਿਆ ਨਹੀਂ, ਮੈਂ ਤੇਰਾ ਉਹੀ ਕੋਹੜੀ ਪਤੀ ਹਾਂ। ਪਰ ਰਜਨੀ ਨੂੰ ਯਕੀਨ ਨਾ ਹੋਇਆ। ਉਹ ਕਹਿਣ ਲੱਗੀ ਕਿ ਮੇਰਾ ਪਤੀ ਤਾਂ ਕੋਹੜੀ ਸੀ, ਉਹ ਤਾਂ ਤੁਰ ਵੀ ਨਹੀਂ ਸਕਦਾ ਸੀ, ਤੂੰ ਕੋਈ ਹੋਰ ਹੈ, ਸੱਚ ਦੱਸ ਕਿ ਮੇਰਾ ਪਤੀ ਕਿੱਥੇ ਹੈ? ਅੱਗੋਂ ਰਜਨੀ ਦੇ ਪਤੀ ਨੇ ਕਿਹਾ ਕਿ ਹੇ ਦੇਵੀ, ਤੂੰ ਮੇਰੇ ਤੇ ਸ਼ੱਕ ਨਾ ਕਰ, ਤੇਰੀ ਸੇਵਾ ਅਤੇ ਅਰਦਾਸ ਸਦਕੇ ਪਰਮਾਤਮਾ ਨੇ ਮੇਰੇ ਸਰੀਰ ਨੂੰ ਠੀਕ ਕਰ ਦਿੱਤਾ ਹੈ। ਰਜਨੀ ਨਾ ਮੰਨੀ, ਕਹਿਣ ਲੱਗੀ ਕਿ ਤੂੰ ਕੋਈ ਚੋਰ ਹੈ, ਕਾਤਲ ਹੈ, ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਹੈ। ਰਜਨੀ ਉੱਚੀ ਉੱਚੀ ਰੋਣ ਲੱਗ ਗਈ। ਰਜਨੀ ਦੇ ਪਤੀ ਨੂੰ ਯਾਦ ਆਇਆ ਕਿ ਜਦੋਂ ਉਹ ਛੱਪੜੀ ਵਿੱਚ ਉਤਰਿਆ ਸੀ ਤਾਂ ਉਸ ਨੇ ਇੱਕ ਹੱਥ ਨਾਲ ਬੇਰੀ ਦੀ ਟਾਹਣੀ ਨੂੰ ਫੜਿਆ ਸੀ, ਜਿਸ ਕਰਕੇ ਉਸ ਦੇ ਹੱਥ ਦਾ ਜ਼ਖਮ ਹਜੇ ਵੀ ਉਸੇ ਤਰ੍ਹਾਂ ਹੀ ਹੈ, ਕਿਉਂਕਿ ਉਸ ਹੱਥ ਨੂੰ ਪਾਣੀ ਨਹੀਂ ਲੱਗਿਆ ਸੀ। ਜਦੋਂ ਉਹ ਹੱਥ ਰਜਨੀ ਦੇ ਪਤੀ ਨੇ ਰਜਨੀ ਨੂੰ ਦਿਖਾਇਆ ਅਤੇ ਉਸ ਨੇ ਰਜਨੀ ਦੇ ਸਾਹਮਣੇ ਉਹ ਹੱਥ ਨੂੰ ਪਾਣੀ ਵਿੱਚ ਡੁਬੋਇਆ, ਜਦੋਂ ਉਹ ਹੱਥ ਪਾਣੀ ਵਿੱਚੋਂ ਬਾਹਰ ਕੱਢਿਆ ਤਾਂ ਹੱਥ ਦਾ ਜ਼ਖਮ ਬਿਲਕੁਲ ਠੀਕ ਹੋ ਗਿਆ ਸੀ। ਇਹ ਚਮਤਕਾਰ ਦੇਖ ਕੇ ਰਜਨੀ ਹੈਰਾਨ ਰਹਿ ਗਈ ਅਤੇ ਫਿਰ ਉਹ ਪਰਮਾਤਮਾ ਦਾ ਸ਼ੁਕਰ ਮਨਾਉਣ ਲੱਗੀ।
ਦੋਸਤੋ, ਹੁਣ ਇਹ ਬੇਰੀ ਦੁੱਖ ਭੰਜਨੀ ਬੇਰੀ ਦੇ ਨਾਮ ਤੋਂ ਜਾਣੀ ਜਾਂਦੀ ਹੈ। ਅੱਜ ਕੱਲ੍ਹ ਇਹ ਬੇਰੀ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਦੇ ਕਿਨਾਰੇ ਤੇ ਹੈ, ਜਿੱਥੇ ਲੋਕ ਹਰਿਮੰਦਰ ਸਾਹਿਬ ਦੇ ਦਰਸ਼ਨ ਦੇ ਨਾਲ ਨਾਲ ਇਸ ਬੇਰੀ ਦੇ ਵੀ ਦਰਸ਼ਨ ਕਰਦੇ ਹਨ ਅਤੇ ਅੱਜ ਵੀ ਇਸ ਦੇ ਥੱਲੇ ਇਸ਼ਨਾਨ ਕਰਕੇ ਬਹੁਤ ਸਾਰੇ ਦੁੱਖ ਦੂਰ ਹੁੰਦੇ ਹਨ। ਇਸ ਤੋਂ ਬਾਅਦ ਇਹ ਦੋਨੇ ਚੱਕ ਰਾਮਪੁਰਾ ਵਿੱਚ ਹੀ ਵਸ ਗਏ ਅਤੇ ਹੁਣ ਵਿਕਰਮ ਦੱਤ ਨੇ ਆਪਣਾ ਘਰ ਚਲਾਉਣ ਲਈ ਇੱਕ ਛੋਟਾ ਜਿਹਾ ਆਪਣਾ ਕਾਰੋਬਾਰ ਕਰ ਲਿਆ ਸੀ। ਪਰਮਾਤਮਾ ਨੇ ਵਿਕਰਮ ਦੱਤ ਤੇ ਐਸੀ ਕਿਰਪਾ ਕੀਤੀ, ਕੁਝ ਸਾਲਾਂ ਵਿੱਚ ਵਿਕਰਮ ਦੱਤ ਦੇ ਕਾਰੋਬਾਰ ਨੇ ਬਹੁਤ ਤਰੱਕੀ ਕੀਤੀ। ਇੱਕ ਵਾਰ ਫੇਰ ਰਜਨੀ ਬੀਬੀ ਨੌਕਰਾਂ ਅਤੇ ਹਵੇਲੀਆਂ ਵਾਲੀ ਹੋ ਗਈ। ਬੀਬੀ ਰਜਨੀ ਪਰਮਾਤਮਾ ਦਾ ਸ਼ੁਕਰ ਮਨਾਉਂਦੀ ਹੋਈ ਹਰ ਰੋਜ਼ ਗੁਰੂ ਘਰ ਜਾਂਦੀ ਸੀ ਅਤੇ ਇਸ ਤਰ੍ਹਾਂ ਹੀ ਉਹ ਇੱਕ ਦਿਨ ਘਰ ਵਿੱਚ ਹਾਜ਼ਰੀ ਲਗਵਾ ਕੇ ਵਾਪਸ ਘਰ ਨੂੰ ਆ ਰਹੀ ਸੀ ਤਾਂ ਰਾਸਤੇ ਵਿੱਚ ਉਸ ਨੂੰ ਇੱਕ ਬਜ਼ੁਰਗ ਮੰਗਤਾ ਮਿਲਿਆ। ਜਦੋਂ ਰਜਨੀ ਬੀਬੀ ਨੇ ਉਸ ਨੂੰ ਪੁੱਛਿਆ ਕਿ ਬਾਬਾ ਜੀ, ਤੁਸੀਂ ਕੌਣ ਹੋ ਅਤੇ ਕਿੱਥੋਂ ਆਏ ਹੋ, ਤਾਂ ਉਸ ਨੇ ਆਪਣਾ ਨਾਮ ਦੁਨੀ ਚੰਦ ਦੱਸਿਆ ਅਤੇ ਰਜਨੀ ਨੇ ਵੀ ਆਪਣੇ ਪਿਤਾ ਦੀ ਆਵਾਜ਼ ਨੂੰ ਪਹਿਚਾਣ ਲਿਆ ਅਤੇ ਦੁਨੀ ਚੰਦ ਨੇ ਵੀ ਰਜਨੀ ਦੀ ਆਵਾਜ਼ ਤੋਂ ਰਜਨੀ ਨੂੰ ਪਹਿਚਾਣ ਲਿਆ ਅਤੇ ਫਿਰ ਦੱਸਿਆ ਕਿ ਧੀਏ, ਜਦੋਂ ਤੋਂ ਤੂੰ ਮੇਰੇ ਘਰ ਤੋਂ ਗਈ ਹੈ ਤਾਂ ਮੇਰੇ ਘਰ ਦਾ ਸਭ ਕੁਝ ਆਪਣੇ ਨਾਲ ਹੀ ਲੈ ਗਈ। ਐਸ਼ੋ ਆਰਾਮ, ਧਨ ਦੌਲਤ, ਮੈਨੂੰ ਘਾਟੇ ਤੇ ਘਾਟਾ ਪੈਂਦਾ ਗਿਆ ਅਤੇ ਇਸ ਘਾਟੇ ਦੇ ਕਾਰਨ ਹੀ ਮੈਂ ਮੰਗ ਕੇ ਖਾਣ ਲਈ ਮਜਬੂਰ ਹੋ ਗਿਆ ਹਾਂ। ਦੁਨੀ ਚੰਦ ਕਹਿਣ ਲੱਗਿਆ, ਧੀਏ, ਤੂੰ ਸੱਚ ਕਹਿੰਦੀ ਸੀ, ਕੋਈ ਕਿਸੇ ਦਾ ਦਿੱਤਾ ਨਹੀਂ ਖਾਂਦਾ, ਸਭ ਆਪਣੇ ਭਾਗਾਂ ਦਾ ਖਾਂਦਾ ਹੈ ਅਤੇ ਉਸ ਵਾਹਿਗੁਰੂ ਦਾ ਦਿੱਤਾ ਖਾਂਦਾ ਹੈ। ਦੋਸਤੋ, ਇਹ ਸੀ ਅੱਜ ਦੀ ਸਾਡੀ ਨਵੀਂ ਕਹਾਣੀ ਬੀਬੀ ਰਜਨੀ ਜੀ ਦੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।